Hello friends, welcome to Drug Expert channel. ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕੈਂਸਰ ਦੇ ਬਾਰੇ। ਕੈਂਸਰ ਕੀ ਹੁੰਦਾ ਹੈ, ਕਿਉਂ ਹੁੰਦਾ ਹੈ ਤੇ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਕੈਂਸਰ ਕਿਉਂ ਕੀ ਹੁੰਦਾ ਹੈ। ਆਪਣਾ ਸਰੀਰ ਸੈੱਲਾਂ ਤੋਂ, ਕੋਸ਼ਿਕਾਵਾਂ ਤੋਂ ਮਿਲ ਕੇ ਬਣਿਆ। ਸਰੀਰ ਵਿੱਚ ਨਵੇਂ ਸੈੱਲ ਬਣਦੇ ਰਹਿੰਦੇ ਨੇ ਤੇ ਉਹ ਪੁਰਾਣਿਆਂ ਦੀ ਜਗ੍ਹਾ ਲੈਂਦੇ ਨੇ। ਸੈੱਲ ਡੈਮੇਜ ਵੀ ਹੁੰਦੇ ਨੇ। ਸਰੀਰ ਦੁਆਰਾ ਇਹਨਾਂ ਸੈੱਲਾਂ ਨੂੰ ਨਵਿਆਂ ਦੇ ਨਾਲ ਰਿਪਲੇਸ ਕੀਤਾ ਜਾਂਦਾ ਹੈ। ਅ, ਕੁਝ ਸੈੱਲ ਖਰਾਬ ਵੀ ਪੈਦਾ ਹੁੰਦੇ ਨੇ ਤੇ ਬਾਡੀ ਦੀ ਇਮਿਊਨਿਟੀ ਦੁਆਰਾ ਉਹਨਾਂ ਨੂੰ ਖਤਮ ਕੀਤਾ ਜਾਂਦਾ ਹੈ। ਇੱਦਾਂ ਹੁੰਦਾ ਹੈ ਕਿ ਬਾਡੀ ਦੀ ਇਮਿਊਨਿਟੀ ਉਹਨਾਂ ਸੈੱਲਾਂ ਨੂੰ ਖਤਮ ਨਹੀਂ ਕਰਦੀ, ਤਾਂ ਉਹ ਸੈੱਲ ਆਪਣਾ ਆਕਾਰ ਤੇ ਆਪਣੀ ਗਿਣਤੀ ਤਾਦਾਦ ਵਧਾਉਂਦੇ ਰਹਿੰਦੇ ਨੇ ਤੇ ਉਹ ਕੈਂਸਰ ਦਾ ਰੂਪ ਲੈਂਦੇ ਨੇ। ਇਹ ਦਿਖਣ ਨੂੰ ਇੱਕ ਘਾਤਕ ਰਸੌਲੀ ਦੀ ਤਰ੍ਹਾਂ ਹੁੰਦਾ ਹੈ, ਜੋ ਕਿ ਅੱਗੇ ਅੱਗੇ ਫੈਲਦਾ ਰਹਿੰਦਾ ਹੈ। Indian Council of Medical Research ਦੀ ਦੋ ਹਜ਼ਾਰ ਬਾਈ ਦੀ ਰਿਪੋਰਟ ਦੇ ਅਕੋਰਡਿੰਗ ਪੰਜਾਬ ਵਿੱਚ ਤੇਈ ਹਜ਼ਾਰ ਤਿੰਨ ਸੌ ਇੱਕ ਮੌਤਾਂ ਹਰ ਸਾਲ ਕੈਂਸਰ ਕਰਕੇ ਹੁੰਦੀਆਂ ਹਨ, ਜਾਂ ਯਾਨੀ ਯਾਨੀ ਕਿ ਹਰ ਰੋਜ਼ ਦੀਆਂ ਸੱਠ ਮੌਤਾਂ ਤੋਂ ਵੱਧ ਮੌਤਾਂ ਕੈਂਸਰ ਕਰਕੇ ਹੀ ਹੁੰਦੀਆਂ ਨੇ। ਸੋ ਅੱਗੇ ਗੱਲ ਕਰਦੇ ਹਾਂ ਕਿ ਕੈਂਸਰ ਕਿਉਂ ਹੁੰਦਾ ਹੈ। ਅਗਰ ਕਿਸੇ ਸੈੱਲ ਤੱਕ ਪ੍ਰੋਪਰ ਆਕਸੀਜਨ ਦੀ ਮਾਤਰਾ ਨਹੀਂ ਪਹੁੰਚ ਰਹੀ, ਤਾਂ ਇਹ ਅੱਗੇ ਜਾ ਕੇ ਕੈਂਸਰ ਸੈੱਲ ਬਣ ਸਕਦਾ ਹੈ। ਇਹ ਆਪਣੇ ਨਾਲ ਵਾਲੇ ਸੈੱਲਾਂ ਨੂੰ ਖਾਣ ਲੱਗਦਾ ਹੈ ਤੇ ਇਹਨਾਂ ਦੀ ਗਿਣਤੀ ਵੱਧਦੀ ਰਹਿੰਦੀ ਹੈ। ਸੋ ਇਸ ਤਰ੍ਹਾਂ ਕੈਂਸਰ ਹੋਣ ਦੇ ਚਾਂਸ ਹੋ ਜਾਂਦੇ ਨੇ। ਸੋ ਹੁਣ ਸਵਾਲ ਉੱਠਦਾ ਹੈ ਕਿ ਸੈੱਲ ਤੱਕ ਪ੍ਰੋਪਰ ਆਕਸੀਜਨ ਕਿਉਂ ਨਹੀਂ ਪਹੁੰਚ ਸਕਦੀ? ਅਗਰ ਆਪਣੇ ਖੂਨ ਦਾ ਪੀਐਚ ਲੈਵਲ ਐਸਿਡਿਕ ਹੈ, ਯਾਨੀ ਕਿ ਤੇਜ਼ਾਬੀ ਹੈ, ਤਾਂ ਇਹ ਪ੍ਰੋਪਰ ਆਕਸੀਜਨ ਸੈੱਲਾਂ ਤੱਕ ਨਹੀਂ ਪਹੁੰਚਾ ਸਕਦਾ। ਆਪਣੇ ਖੂਨ ਦਾ ਨੈਚੁਰਲ ਪੀਐਚ ਸੱਤ ਪੁਆਇੰਟ ਚਾਰ ਹੁੰਦਾ ਹੈ। ਸੱਤ ਪੁਆਇੰਟ ਚਾਰ ਤੋਂ ਉੱਪਰ ਐਲਕਲਾਈਨ ਤੇ ਇਸ ਤੋਂ ਨੀਚੇ ਐਸਿਡਿਕ, ਯਾਨੀ ਕਿ ਤੇਜ਼ਾਬੀ। ਅਗਰ ਕਿਸੇ ਬੰਦੇ ਦਾ ਬਲੱਡ ਦਾ ਪੀਐਚ ਸੱਤ ਪੁਆਇੰਟ ਚਾਰ ਤੋਂ ਉੱਤੇ ਹੁੰਦਾ ਹੈ, ਤਾਂ ਇਸ ਨੂੰ ਕਦੇ ਵੀ ਕੈਂਸਰ ਨਹੀਂ ਹੋ ਸਕਦਾ, ਤੇ ਅਗਰ ਸੱਤ ਪੁਆਇੰਟ ਚਾਰ ਤੋਂ ਨੀਚੇ ਆ ਤਾਂ ਚਾਂਸ ਬਣ ਸਕਦੇ ਨੇ ਕਿ ਇਸ ਨੂੰ ਕੈਂਸਰ ਹੋ ਸਕਦਾ ਹੈ। ਹੁਣ ਸਵਾਲ ਉੱਠਦਾ ਹੈ ਕਿ ਖੂਨ ਐਸਿਡਿਕ ਯਾਨੀ ਕਿ ਤੇਜ਼ਾਬੀ ਕਿਉਂ ਹੋ ਜਾਂਦਾ ਹੈ? ਖੂਨ ਦਾ ਤੇਜ਼ਾਬੀ ਹੋਣਾ ਆਪਣੇ ਤੇਜ਼ਾਬੀ ਖਾਣ ਪੀਣ ਕਰਕੇ ਹੁੰਦਾ ਹੈ। ਅਗਰ ਆਪਾਂ ਤੇਜ਼ਾਬੀ ਖਾਵਾਂਗੇ ਤੇ ਖੂਨ ਦਾ ਪੀਐਚ ਐਸਿਡਿਕ ਵੱਲ ਨੂੰ ਜਾਵੇਗਾ, ਯਾਨੀ ਕਿ ਤੇਜ਼ਾਬੀ ਹੋਵੇਗਾ। ਤੇਜ਼ਾਬੀ ਖਾਣਾ ਕਿਸ ਤਰ੍ਹਾਂ? ਜਿੱਦਾਂ ਯਾਨੀ ਸਮੋਸੇ, ਛੋਲੇ ਭਟੂਰੇ, ਤਲੀਆਂ ਚੀਜ਼ਾਂ, ਫਾਸਟ ਫੂਡ, ਅਚਾਰ, ਕੋਈ ਵੀ ਕੋਲਡ ਡਰਿੰਕਸ ਵਗੈਰਾ, ਕੇਕ, ਇਹ ਚੀਜ਼ਾਂ ਸਰੀਰ ਦੇ ਵਿੱਚ ਤੇਜ਼ਾਬ ਦੀ ਮਾਤਰਾ ਵਧਾਉਂਦੀਆਂ ਨੇ ਤੇ ਬਲੱਡ ਨੂੰ ਵੀ ਤੇਜ਼ਾਬੀ ਕਰਦੀਆਂ ਨੇ। ਹੁਣ ਸੋ ਹੁਣ ਗੱਲ ਕਰਦੇ ਹਾਂ ਕਿ ਇਹ ਬਲੱਡ ਨੂੰ ਤੇਜ਼ਾਬੀ ਹੋਣ ਤੋਂ ਬਚਾਅ ਕਿਵੇਂ ਕਰ ਸਕਦੇ ਹਾਂ। ਸੋ ਇਸ ਦਾ ਬਚਾਅ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ ਕਿ ਅਗਰ ਆਪਾਂ ਤੇਜ਼ਾਬੀ ਖਾਣੇ ਦੀ ਜਗ੍ਹਾ ਐਲਕਲਾਈਨ ਖਾਣਾ ਖਾਈਏ। ਐਲਕਲਾਈਨ ਖਾਣਾ ਕੀ ਹੁੰਦਾ ਹੈ? ਦੇਖੋ, ਸਿੰਪਲ ਗੱਲ ਹੈ, ਜੋ ਖਾਣਾ ਸਾਨੂੰ ਕੁਦਰਤ ਨੇ ਦਿੱਤਾ ਹੈ, ਯਾਨੀ ਕਿ ਜਿਸ ਤਰ੍ਹਾਂ ਖੀਰੇ, ਕੱਕੜੀ, ਮੂਲੀ, ਗਾਜਰ, ਸ਼ਲਗਮ, ਜੋ ਸਾਨੂੰ ਕੁਦਰਤ ਨੇ ਦਿੱਤਾ ਹੈ, ਉਹ ਸਾਰਾ ਹੀ ਐਲਕਲਾਈਨ ਹੁੰਦਾ ਹੈ। ਜੋ ਆਪਾਂ ਖੁਦ ਤਿਆਰ ਕੀਤਾ ਹੈ, ਉਹ ਸਾਰਾ ਹੀ ਐਸਿਡਿਕ ਯਾਨੀ ਕਿ ਤੇਜ਼ਾਬੀ ਹੁੰਦਾ ਹੈ। ਹਰ ਰੋਜ਼ ਐਲਕਲਾਈਨ ਚੀਜ਼ਾਂ ਖਾਣੀਆਂ ਪੀਣੀਆਂ, ਨਾਰੀਅਲ ਪਾਣੀ, ਖੀਰੇ, ਸਲਾਦ। ਬਲੱਡ ਦਾ ਪੀਐਚ ਨਾਰਮਲ ਸੱਤ ਪੁਆਇੰਟ ਚਾਰ ਰੱਖਦੇ ਨੇ। ਡਾਕਟਰ ਆਟੋ ਹੈਨਰਿਚ ਨੇ ਉੱਨੀ ਸੌ ਤੇਈ ਵਿੱਚ ਇੱਕ ਬੁੱਕ ਲਿਖੀ ਸੀ, ਦਾ ਮੈਟਾਬੋਲਿਜ਼ਮ ਆਫ ਟਿਊਮਰ। ਇਸ ਵਿੱਚ ਉਸਨੇ ਕੈਂਸਰ ਦੀ ਜੜ੍ਹ ਦੱਸੀ ਹੈ, ਕਿਵੇਂ ਇਸ ਦੀ ਸ਼ੁਰੂਆਤ ਹੁੰਦੀ ਹੈ, ਕੀ ਖਾਣ ਨਾਲ ਬਚਾਅ ਕਰ ਸਕਦੇ ਹਾਂ, ਕੀ ਖਾਣ ਨਾਲ ਕੈਂਸਰ ਵੱਧਦਾ ਹੈ। ਇਹ ਬੁੱਕ ਨੈੱਟ 'ਤੇ ਅਵੇਲੇਬਲ ਹੈ, ਤੁਸੀਂ ਜਾ ਕੇ ਪੜ੍ਹ ਵੀ ਸਕਦੇ ਹੋ। ਡਾਕਟਰ ਦਲਜੀਤ ਸਿੰਘ ਨੇ ਆਪਣੀ ਕਿਤਾਬ ਬਦੀ ਦੀ ਜੜ੍ਹ ਵਿੱਚ ਇਹ ਸਾਫ਼-ਸਾਫ਼ ਦੱਸਿਆ ਹੈ ਕਿ ਜਿਨ੍ਹਾਂ ਵਿਅਕਤੀਆਂ ਦਾ ਬਲੱਡ ਦਾ ਪੀਐਚ ਲੈਵਲ ਸੱਤ ਪੁਆਇੰਟ ਚਾਰ ਤੋਂ ਉੱਪਰ ਹੁੰਦਾ ਹੈ, ਉਹਨਾਂ ਨੂੰ ਕਦੇ ਵੀ ਕੈਂਸਰ ਨਹੀਂ ਹੁੰਦਾ, ਕਿਉਂਕਿ ਬਲੱਡ ਦੇ ਵਿੱਚ ਆਕਸੀਜਨ ਦੀ ਮਾਤਰਾ ਪੂਰੀ ਹੁੰਦੀ ਹੈ। ਤੇਜ਼ਾਬੀ ਬਲੱਡ ਦੇ ਵਿੱਚ ਸਮਰੱਥਾ ਨਹੀਂ ਹੁੰਦੀ ਕਿ ਉਹ ਆਕਸੀਜਨ ਵਾਲਾ ਬਲੱਡ ਫੇਫੜਿਆਂ ਤੋਂ ਲੈ ਕੇ ਸੈੱਲਾਂ ਤੱਕ ਲੈ ਕੇ ਜਾਵੇ। ਇਸ ਕਾਰਨ ਕਰਕੇ ਕੈਂਸਰ ਹੁੰਦਾ ਹੈ। ਆਪਣੀਆਂ ਡੇਲੀ ਦੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਜੋ ਕਿ ਆਪਾਂ ਰੋਜ਼ਾਨਾ ਵਰਤਦੇ ਹਾਂ, ਜਿਵੇਂ ਕਿ ਚਾਹ ਪੀਣੀ, ਖਾਲੀ ਪੇਟ ਚਾਹ ਪੀਣੀ, ਉੱਦਾਂ ਚਾਹ ਪੀਣੀ, ਕੌਫੀ ਪੀਣੀ, ਕੈਫੀਨ ਵਾਲੇ ਸੋਰਸ ਪੀਣੇ, ਕੋਲਡ ਡਰਿੰਕਸ, ਸੋਫਟ ਡਰਿੰਕਸ, ਦਾਰੂ ਪੀਣੀ, ਇਹ ਸਾਰੀਆਂ ਚੀਜ਼ਾਂ ਜੋ ਵਿਅਕਤੀ ਰੋਜ਼ਾਨਾ ਮਾਤਰਾ ਵਿੱਚ ਵਰਤਦੇ ਨੇ, ਇਹ ਸਾਰੇ ਹੀ ਬਲੱਡ ਦਾ ਪੀਐਚ ਲੈਵਲ ਐਸਿਡਿਕ ਵੱਲ ਨੂੰ ਲੈ ਕੇ ਜਾਂਦੇ ਹਨ, ਤੇਜ਼ਾਬੀ ਕਰਦੇ ਨੇ। ਸੋ ਅੱਗੇ ਆਪਾਂ ਸਮਾਜ ਵਿੱਚ ਰਹਿ ਰਹੇ ਹਾਂ, ਆਪਾਂ ਨੂੰ ਕਿਤੇ ਗਿਆਂ ਨੂੰ ਚਾਹ ਜਾਂ ਫਾਸਟ ਫੂਡ ਵਗੈਰਾ ਕੁਝ ਵੀ ਖਾਣਾ ਪੀਣਾ ਪੈ ਸਕਦਾ ਹੈ। ਇਸ ਤੋਂ ਆਪਾਂ ਇੱਦਾਂ ਬਚ ਸਕਦੇ ਹਾਂ ਕਿ ਅਗਰ ਆਪਾਂ ਜਿੰਨਾ ਵੀ ਤੇਜ਼ਾਬੀ ਖਾਣਾ ਖਾਣਾ ਹੈ, ਉਸ ਤੋਂ ਜ਼ਿਆਦਾ ਆਪਾਂ ਐਲਕਲਾਈਨ ਖਾਣਾ ਖਾਣਾ। ਯਾਨੀ ਕਿ ਅਗਰ ਤੁਸੀਂ ਵਿਆਹ ਸ਼ਾਦੀ 'ਤੇ ਗਏ ਹੋ ਅਤੇ ਤੁਸੀਂ ਤੇਜ਼ਾਬੀ ਖਾਣਾ ਖਾਣ ਤੋਂ ਪਹਿਲਾਂ ਇੱਕ ਪਲੇਟ ਪੂਰੀ ਭਰ ਕੇ ਸਲਾਦ ਦੀ ਖਾਓ। ਇਸ ਨਾਲ ਤੁਹਾਡਾ ਮੋਟਾਪਾ ਵੀ ਘਟੇਗਾ, ਸਰੀਰ 'ਤੇ ਚਰਬੀ ਨਹੀਂ ਆਵੇਗੀ, ਸਕਿਨ ਸਾਫ਼ ਰਹੇਗੀ, ਗੱਟ ਹੈਲਥ ਠੀਕ ਰਹੇਗੀ, ਪੇਟ ਦੀ ਕੋਈ ਸਮੱਸਿਆ ਨਹੀਂ ਹੋਊਗੀ, ਕੌਂਸਟੀਪੇਸ਼ਨ ਵਗੈਰਾ ਨਹੀਂ ਹੋਊਗੀ, ਨਾ ਤੁਹਾਡਾ ਬਲੱਡ ਤੇਜ਼ਾਬੀ ਹੋਵੇਗਾ ਅਤੇ ਹੋਰ ਵੀ ਇਸ ਅਤੇ ਹੋਰ ਵੀ ਇਸਦੇ ਬਹੁਤ ਅਣਗਿਣਤ ਫਾਇਦੇ ਨੇ। ਅਤੇ ਅੱਗੇ ਗੱਲ ਕਰਦੇ ਹਾਂ ਕਿ ਅਗਰ ਆਪਾਂ ਆਪਣੇ ਮੀਲਸ ਦੇ ਟਾਈਮ ਦਾ ਗੈਪ ਵਧਾ ਦਈਏ, ਯਾਨੀ ਕਿ ਅਗਰ ਆਪਾਂ ਸੁਬਾਹ ਖਾਣਾ ਖਾਈਏ, ਸਾਰਾ ਦਿਨ ਕੁਛ ਨਾ ਖਾਈਏ, ਸਿਰਫ ਪਾਣੀ ਪੀਏ ਅਤੇ ਸ਼ਾਮ ਨੂੰ ਹੀ ਆਪਣਾ ਖਾਣਾ ਖਾਈਏ, ਯਾਨੀ ਕਿ ਬਾਰਾਂ ਘੰਟੇ ਆਪਾਂ ਕੁਛ ਨਾ ਖਾਈਏ, ਇਹ ਵੀ ਸੈੱਲਾਂ ਦੀ ਇਹ ਵੀ ਕੈਂਸਰ ਸੈੱਲਾਂ ਦੀ ਗਰੋਥ ਨੂੰ ਰੋਕਦਾ। ਇਸ ਤੋਂ ਇਲਾਵਾ ਅਗਰ ਆਪਾਂ ਸੋਲਾਂ ਘੰਟੇ ਦਾ ਫਾਸਟ ਕਰਦੇ ਹਾਂ, ਅੱਠ ਘੰਟੇ ਦੀ ਐਨਾਬੋਲਿਕ ਵਿੰਡੋ ਰੱਖਦੇ ਹਾਂ, ਤੇ ਇਹ ਵੀ ਕੈਂਸਰ ਦੇ ਸੈੱਲਾਂ ਨੂੰ ਵਧਣ ਤੋਂ ਰੋਕਦਾ ਹੈ। ਇੱਕ ਹੋਰ ਕਾਰਨ ਹੈ ਜਿਸ ਨਾਲ ਕੈਂਸਰ ਹੋ ਸਕਦਾ ਹੈ, ਅਗਰ ਤੁਹਾਡੇ ਪਾਣੀ ਦਾ ਪੀਐਚ ਐਸਿਡਿਕ ਵੱਲ ਨੂੰ ਜ਼ਿਆਦਾ ਹੈ। ਤੁਸੀਂ ਆਪਣਾ ਪਾਣੀ ਦਾ ਪੀਐਚ ਘਰੇ ਚੈੱਕ ਕਰ ਸਕਦੇ ਹੋ। ਅਗਰ ਤੁਹਾਡੇ ਪਾਣੀ ਦਾ ਪੀਐਚ ਤੇਜ਼ਾਬੀ ਜ਼ਿਆਦਾ ਹੈ ਤਾਂ ਤਾਂ ਵੀ ਚਾਂਸ ਤਾਂ ਵੀ ਚਾਂਸ ਬਣ ਸਕਦੇ ਹੈ ਕਿ ਤੁਹਾਡਾ ਬਲੱਡ ਤੇਜ਼ਾਬੀ ਹੋ ਸਕਦਾ ਹੈ। ਤੋਂ ਵੱਧ ਐਲਕਲਾਈਨ ਚੀਜ਼ਾਂ ਪੀਣਾ, ਐਲਕਲਾਈਨ ਪਾਣੀ ਪੀਣਾ, ਨਾਰੀਅਲ ਪਾਣੀ ਪੀਣਾ ਤੇਜ਼ਾਬੀ ਖਾਣੇ ਦੇ ਨੁਕਸਾਨ ਨੂੰ ਘੱਟ ਕਰ ਦਿੰਦਾ ਹੈ। ਸੋ ਆਪਾਂ ਆਪਣੇ ਡੇਲੀ ਲਾਈਫ ਦੇ ਖਾਣੇ ਪੀਣੇ ਨੂੰ ਕੰਟਰੋਲ ਕਰਕੇ ਵੀ ਸਿਹਤਮੰਦ ਰਹਿ ਸਕਦੇ ਹਾਂ, ਕੈਂਸਰ ਤੋਂ ਬਚੇ ਰਹਿ ਸਕਦੇ ਹਾਂ। ਸੋ ਅੱਜ ਲਈ ਇੰਨਾ ਹੀ। ਮੇਰਾ ਨਾਮ ਹੈ ਮਨਦੀਪ, ਤੁਸੀਂ ਦੇਖ ਰਹੇ ਸੀ ਡਰੱਗ ਐਕਸਪਰਟ ਚੈਨਲ। ਕੋਈ ਕੁਐਸਚਨ ਜਾਂ ਸਵਾਲ ਲਈ ਤੁਸੀਂ ਡੀਐਮ ਕਰ ਸਕਦੇ ਹੋ ਜਾਂ ਕਮੈਂਟ ਬਾਕਸ 'ਚ ਪੁੱਛ ਸਕਦੇ ਹੋ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਜਾਣਕਾਰੀ ਵਧੀਆ ਲੱਗੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ। Thank you.